ਦਲ ਅੰਮ੍ਰਿਤਸਰ ਦੇ ਵੱਲੋਂ ਵਪਾਰਕ ਸਾਂਝ ਦੇ ਲਈ ਬਾਰਡਰ ਤੇ ਅਪੀਲ ਕੀਤੀ ਗਈ ਹੈ। ਅਟਾਰੀ ਵਾਹਗਾ ਬਾਰਡਰ ਦੇ ਉੱਤੇ ਇੱਕ ਮਾਰਚ ਕੱਢਿਆ ਗਿਆ ਹੈ। ਸਿਰ ਤੇ ਕਣਕ ਦੀਆਂ ਬੋਰੀਆਂ ਰੱਖ ਕੇ ਮਾਰਚ ਕੀਤਾ ਗਿਆ ਅਤੇ ਕਿਹਾ ਗਿਆ ਹੈ ਕਿ ਨਫ਼ਰਤ ਦੀ ਰਾਜਨੀਤੀ ਨੂੰ ਖਤਮ ਕਰੋ। Simranjit Singh Mann, ਜੋ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਭਾਰਤ ਪਾਕ ਸਰਹੱਦ ਤੇ ਵਪਾਰ ਖੋਲ੍ਹਣ ਦੀ ਮੰਗ ਕੀਤੀ ਗਈ ਹੈ। ਦੋਵਾਂ ਦੇਸ਼ਾਂ ਦੀ ਵਪਾਰਕ ਸਾਂਝ ਖੋਲ੍ਹੀ ਜਾਵੇ, Simranjit Singh Mann ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ। ਅਟਾਰੀ ਵਾਹਗਾ ਬਾਰਡਰ ਦੇ ਉੱਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਨ ਨੇ ਕਿਹਾ ਕਿ ਕਿਸਾਨ, ਵਪਾਰੀ ਤੇ ਆਮ ਲੋਕ ਖੁੱਲੇ ਵਪਾਰ ਦੀ ਮੰਗ ਕਰ ਰਹੇ ਨੇ। ਬਾਰਡਰ ਖੁੱਲਣ ਦੇ ਨਾਲ ਵਪਾਰ ਦੇ ਵਿੱਚ ਵਾਧਾ ਹੋਵੇਗਾ। ਦਰਅਸਲ ਪਾਕਿਸਤਾਨ ਦੇ ਜ਼ਰੀਏ ਵੱਖ-ਵੱਖ ਮੁਲਕਾਂ ਦੇ ਨਾਲ ਵਪਾਰ ਖੋਲ੍ਹਣ ਦੀ ਮੰਗ Simranjit Singh Mann ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ ਅਟਾਰੀ ਵਾਹਗਾ ਬਾਰਡਰ ਦੇ ਨੇੜੇ ਇਹ ਮਾਰਚ ਕੀਤਾ ਜਾ ਰਿਹਾ ਸੀ, ਜਿਸ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਰੱਖਿਆ ਬਲਾਂ ਦੇ ਵੱਲੋਂ। ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇਹ ਮਾਰਚ ਕੱਢਿਆ ਗਿਆ, ਵਪਾਰਕ ਸਾਂਝ ਦੀ ਮੰਗ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਨਾਲ ਤੇ ਹੋਰ ਜਿਹੜੇ ਮੁਲਕ ਅੱਗੇ ਨੇ ਉਹਨਾਂ ਦੇ ਨਾਲ। ਅਟਾਰੀ ਵਾਹਗਾ ਬਾਰਡਰ ਖੋਲ੍ਹਣ ਦੀ ਮੰਗ ਹੋ ਰਹੀ ਹੈ। ਦੱਸ ਦਈਏ ਕਿ ਸਿਰ ਤੇ ਕਣਕ ਦੀਆਂ ਬੋਰੀਆਂ ਰੱਖ ਕੇ ਇਹ ਮਾਰਚ ਕੱਢਿਆ ਗਿਆ। ਹਾਲਾਂਕਿ ਅੱਗੇ ਵਧਣਾ ਚਾਹੁੰਦੇ ਸੀ ਮਾਨ ਦੇ ਸਮਰਥਕ, ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਅਮਿਤ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਅਮਿਤ, ਕਿਸ ਥਾਂ ਤੇ ਪ੍ਰੋਪਰਲੀ ਇਹ ਮਾਰਚ ਕੱਢਿਆ ਗਿਆ? Simranjit Singh Mann ਸੀ, ਉਹਨਾਂ ਦੇ ਸਮਰਥਕ ਸੀ, ਕੀ ਕੁਝ ਕਹਿਣਾ ਉਹਨਾਂ ਦਾ?
ਜੀ ਰਣਬੀਰ, ਬਿਲਕੁਲ ਜਿਹੜੀ ਭਾਰਤ ਪਾਕ ਸਰਹੱਦ ਹੈ, ਜਿਹੜਾ Atari Border, ਉਸ ਜਗ੍ਹਾ ਤੇ Simranjit Singh Mann, ਅਕਾਲੀ ਦਲ ਅੰਮ੍ਰਿਤਸਰ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਅੱਜ ਮਾਰਚ ਕੱਢਿਆ ਗਿਆ ਤੇ ਉਹਨਾਂ ਦੀ ਮੰਗ ਇਹੋ ਹੀ ਹੈ ਕਿ ਜਿਹੜਾ ਭਾਰਤ ਦੇ ਨਾਲ ਜਿਹੜਾ ਵਪਾਰ ਪਾਕਿਸਤਾਨ ਦੇ ਨਾਲ ਬਿਲਕੁਲ ਪੂਰੀ ਤਰ੍ਹਾਂ ਨਾਲ ਬੰਦ ਹੈ ਤੇ ਜਿਹੜੇ ਗੇਟ ਬੰਦ ਕੀਤੇ ਗਏ ਆ ਤੇ ਉਹਨੂੰ ਦੁਬਾਰਾ ਤੋਂ ਉਹਨਾਂ ਨੂੰ ਚਾਲੂ ਕਰਨਾ ਚਾਹੀਦਾ ਤਾਂ ਕਿ ਉੱਥੋਂ ਰੋਜ਼ਗਾਰ ਪੈਦਾ ਹੋ ਸਕੇ। ਉਹਨਾਂ ਦਾ ਕਹਿਣਾ ਕਿ ਕਿਸਾਨ, ਵਪਾਰੀ ਅਤੇ ਆਮ ਲੋਕ ਖੁੱਲੇ ਵਪਾਰ ਦੀ ਜ਼ਰੂਰ ਮੰਗ ਕਰਦੇ ਆ, ਲੇਕਿਨ ਸਰਕਾਰਾਂ ਇਸ ਵਪਾਰ ਨੂੰ ਬੰਦ ਕਰਕੇ ਕਾਫੀ ਨੁਕਸਾਨ ਕਰਾ ਰਹੀਆਂ। ਹਾਲਾਂਕਿ ਉਹਨਾਂ ਨੇ ਇਸ ਅਲੱਗ ਹੀ ਪ੍ਰਦਰਸ਼ਨ ਦਾ ਜਿਹੜਾ ਤਰੀਕਾ ਜ਼ਰੂਰ ਅਪਣਾਇਆ ਸੀ, ਸਿਰ ਤੇ ਜਿਹੜੀ ਗੇਹੂੰ ਦੀ ਬੋਰੀਆਂ ਜ਼ਰੂਰ ਚੁੱਕੀਆਂ ਸੀ, ਜਿਸ ਤੋਂ ਬਾਅਦ BSF ਵੱਲੋਂ ਦੇ ਜਵਾਨ ਉੱਥੇ ਡਿਊਟੀ ਜ਼ਰੂਰ ਤੈਨਾਤ ਕੀਤੀ ਗਈ ਸੀ ਤੇ ਨਾਲ ਹੀ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਸੀ, ਉਹਨਾਂ ਨੂੰ ਉੱਥੋਂ ਰੋਕਿਆ ਜ਼ਰੂਰ ਗਿਆ।
ਜੀ
ਹਾਲਾਂਕਿ ਹੁਣ ਮਾਹੌਲ ਥੋੜਾ ਜਿਹਾ ਤਣਾਅਪੂਰਨ ਜ਼ਰੂਰ ਹੋਇਆ ਸੀ, ਲੇਕਿਨ ਹੁਣ ਉਸ ਮਾਹੌਲ ਨੂੰ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਜਿਹੜਾ Simranjit Singh Mann ਨਾਲ ਗੱਲਬਾਤ ਕਰਕੇ ਉਸ ਨੂੰ ਸ਼ਾਂਤ ਜ਼ਰੂਰ ਮਾਹੌਲ ਨੂੰ ਕਰਵਾਇਆ ਗਿਆ।
ਜੀ
ਰਣਬੀਰ।
ਬਿਲਕੁਲ ਅਮਿਤ, ਜਿਹੜੀਆਂ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ, ਮਾਰਚ Simranjit Singh Mann ਵੱਲੋਂ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਕੱਢਿਆ ਜਾ ਰਿਹਾ ਹੈ। ਆਪਣੇ ਸਿਰਾਂ ਦੇ ਉੱਤੇ ਕਣਕ ਦੀਆਂ ਬੋਰੀਆਂ ਚੁੱਕੀਆਂ ਹੋਈਆਂ ਨੇ ਤੇ ਇਸ ਵੇਲੇ ਜਿਸ ਢੰਗ ਦੇ ਨਾਲ ਮਾਰਚ ਕੀਤਾ ਜਾ ਰਿਹਾ ਸੀ, ਪਹਿਲਾਂ BSF ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ, ਕੁਝ ਧੱਕਾ ਮੁੱਕੀ ਵੀ ਇੱਥੇ ਦੇਖਣ ਨੂੰ ਮਿਲੀ ਹੈ।
ਜੀ ਬਿਲਕੁਲ, ਜਿਹੜਾ Simranjit Singh Mann ਜਿਹੜਾ ਬਾਰਡਰ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਅਟਾਰੀ ਬਾਰਡਰ ਨੂੰ ਜਦੋਂ ਅਸੀਂ ਜਾਈਏ ਤੇ ਪਹਿਲਾਂ ਕਸਟਮ ਦੇ ਏਰੀਆ ਹੁੰਦਾ ਵਾ, ਫਿਰ ਉਸ ਤੋਂ ਬਾਅਦ ਜਿਹੜਾ BSF ਦਾ ਏਰੀਆ ਜ਼ਰੂਰ ਸ਼ੁਰੂ ਹੁੰਦਾ ਵਾ। ਸੋ Simranjit Singh Mann ਆਪਣੇ ਸਮਰਥਕਾਂ ਦੇ ਨਾਲ ਅੱਗੇ BSF ਦੇ ਏਰੀਆ ਦੇ ਵਿੱਚ ਜ਼ਰੂਰ ਐਂਟਰ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਸੀ, ਜਿਸ ਤੋਂ ਬਾਅਦ BSF ਦੇ ਜਵਾਨਾਂ ਨੇ ਉਹਨਾਂ ਨੂੰ ਰੋਕਿਆ ਗਿਆ। ਉਸ ਜਗ੍ਹਾ ਤੇ ਥੋੜੀ ਜਿਹੀ ਧੱਕਾ ਮੁੱਕੀ ਰਣਬੀਰ ਜ਼ਰੂਰ ਹੋਈ ਹੈ, ਲੇਕਿਨ ਮੰਗਾਂ ਆਪਾਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਜ਼ਰੂਰ ਦੱਸਾਂਗੇ। ਕਿਸਾਨ, ਵਪਾਰੀ ਅਤੇ ਆਮ ਲੋਕ ਖੁੱਲੇ ਵਪਾਰ ਦੀ ਮੰਗ ਕਰਦੇ ਆ।
ਠੀਕ ਹੈ,
ਇਸ ਦੇ ਨਾਲ ਹੀ ਪੰਜਾਬ ਦੇ ਕਿਸਾਨ ਜਿਹੜੇ ਕਿ ਘੱਟ ਕੀਮਤਾਂ ਦੇ ਬਾਜ਼ਾਰਾਂ ਦੀ ਕੀਮਤਾਂ ਤੋਂ ਪਰੇਸ਼ਾਨ ਹੈ, ਉਹ ਸੀਮਾ ਖੁੱਲਣ ਦੇ ਨਾਲ ਉਹਨਾਂ ਨੂੰ ਵੀ ਫਾਇਦਾ ਮਿਲੇਗਾ। ਸੋ ਇਸ ਦੇ ਨਾਲ ਹੋਰ ਕਈ ਮੰਗਾਂ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਪ੍ਰਦਰਸ਼ਨ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਉੱਥੇ ਪੂਰੀ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ ਸੀ।
ਠੀਕ ਹੈ, ਬਹੁਤ ਸ਼ੁਕਰੀਆ ਅਮਿਤ ਇਸ ਪੂਰੀ ਜਾਣਕਾਰੀ ਦੇਣ ਦੇ ਲਈ।
ਰਣਵੀਰ।
ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇਹ ਇੱਕ ਮਾਰਚ ਕੱਢਿਆ ਗਿਆ। ਮੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਬਾਰਡਰ ਖੋਲ੍ਹਿਆ ਜਾਵੇ, ਪਾਕਿਸਤਾਨ ਦੇ ਨਾਲ ਲੱਗਦਾ ਵਪਾਰ ਸ਼ੁਰੂ ਹੋਵੇ ਤਾਂ ਜੋ ਚੰਗਾ ਭਾਅ ਪੰਜਾਬ ਦੇ ਕਿਸਾਨਾਂ ਨੂੰ ਮਿਲ ਸਕੇ।